ਅੱਜ ਸਮਤੀ ਪ੍ਰੈਸ ਨੂੰ ਇਹ ਸេចក្តਲਾ ਦਿੱਤੀ ਹੈ ਕਿ ਪਿਛਲੇ ਲੰਮੇ ਸਮੇਂ ਤੋਂ ਸ਼੍ਰੀ ਅਕਾਲ ਤਖਬ ਦੀ ਦੇ ਔਰ ਦੂਸਰੇ ਸੰਸਹਬਾਨਾਂ ਦੇ ਜੋ ਮਸਲੇ ਆ ਉਹਨਾਂ ਉੱਤੇ ਜੋ ਪੰਥ ਵਿੱਚ ਵਿਵਾਦ ਬਣਿਆ ਉਸ ਉੱਤੇ ਮੈਂ ਆਪਣੇ ਵੱਲੋਂ ਇਹ ਜ਼ਰੂਰੀ ਵਿਚਾਰ ਸਾਂਝੇ ਕਰਨੇ ਆ ਪਿਛਲੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨੇ ਸੰਸਹਬਾਨਾਂ ਨੂੰ ਡੇਸਟੰਗ ਨਾਲ અપਮਾਨਿਤ ਕਰਕੇ ਉਹਨਾਂ ਦੇ ਅਹੁਦਿਆਂ ਤੋਂ ਲਾ ਕੇ ਉਹਨਾਂ ਨੂੰ ਅਹੁਦਿਆਂ ਤੋਂ ਲਾ ਕੇ ਨਵੀਆਂ ਨਿਯੁਕਤੀਆਂ ਕੀਤੀਆਂ ਜਿਨ੍ਹਾਂ ਨਿਯੁਕਤੀਆਂ ਨੂੰ ਪੰਥ ਵੱਲੋਂ ਸਮੁੱਚੇ ਰੂਪ ਦੇ ਵਿੱਚ ਰੱਦ ਕੀਤਾ ਗਿਆ ਜਿਹੜੀ ਮੁੱਖ ਸਮੱਸਿਆ ਬਣੀ ਹੋਈ ਹੈ ਉਹ ਇਹ ਹੈ ਕਿ ਕੱਲ ਨੂੰ ਜੂਨ 1984 ਦਾ ਤੀਸਰੇ ਕੱਲੂ ਕਾਰੇ ਦੇ ਸ਼ਹੀਦੀ ਸਮਾਗਮ ਪ੍ਰਾਰੰਭ ਹੋਣ ਜਾ ਰਹੇ ਹੈ। ਮੇਰੀ ਜਾਣਕਾਰੀ ਮੁਤਾਬਕ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਉੱਤੇ 6 ਜੂਨ ਨੂੰ ਜੋ ਸ਼ਹੀਦੀ ਸਮਾਗਮ ਕੀਤਾ ਜਾਂਦਾ ਹੈ। ਉਹ ਸ਼ਹੀਦੀ ਸਮਾਗਮ ਦਾ ਸਮੁੱਚਾ ਪ੍ਰਬੰਧ ਗੁਰੂ ਘਰਾਂ ਦਾ ਪ੍ਰਬੰਧ ਸੰਭਾਲਣ ਵਾਲੀ ਮਹਾਨ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ। ਵਾਸਤਵ ਦੇ ਵਿੱਚ ਉਹ ਜਿਹੜਾ ਮੁੱਖ ਸਮਾਗਮ ਹੈ ਉਹ ਸਮਾਗਮ ਦਮਦਮੀ ਟਕਸਾਲ ਦੇ ਤੌਧਮੇ ਮੁਖੀ ਅਮਰ ਸ਼ਹੀਦ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ ਔਰ ਅਮਰ ਸ਼ਹੀਦ ਭਾਈ ਮਰੀਕ ਸਿੰਘ ਜੀ ਪ੍ਰਧਾਨ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਅਮਰ ਸ਼ਹੀਦ ਜਰਨਲ ਸਰਦਾਰ ਸੁਬੇਕ ਸਿੰਘ ਜੀ ਅਮਰ ਸ਼ਹੀਦ ਜਥੇਦਾਰ ਬਾਬਾ ਠਾਰਾ ਸਿੰਘ ਜਿਸਮੇਤ ਜੂਨ 1984 ਦੇ ਵਿੱਚ ਜਿੰਨੇ ਵੀ ਸਿੰਘ ਸੰਗਣੀਆਂ ਉਪਟੰਗੀ ਬਜ਼ੁਰਗ ਸ਼ਹੀਦ ਹੋਏ ਉਹਨਾਂ ਸਮੁੱਚੇ ਸ਼ਹੀਦਾਂ ਦੀ ਯਾਦ ਵਿੱਚ ਕੀਤਾ ਜਾਂਦਾ ਔਰ ਉਸ ਸਮਾਗਮ ਦੇ ਵਿੱਚ ਕੀਰਤਨ ਅਰਦਾਸ ਔਰ ਉਸ ਤੋਂ ਪਰੰਤ ਜਥੇਦਾਰ ਸ੍ਰੀ ਅਕਾਲ ਤਖਸਾਲ ਸੰਦੇਸ਼ ਔਰ ਸ਼ਰਧਾਂਜਲੀ ਸਿੱਖ ਕੌਮ ਨੂੰ ਦੰਦੇ ਹੈ ਸੰਦੇਸ਼ ਕੌਮ ਨੂੰ ਦਿੱਤਾ ਜਾਂਦਾ ਸ਼ਰਧਾਂਜਲੀ ਸ਼ਹੀਦਾਂ ਨੂੰ ਦਿੱਤੀ ਜਾਂਦੀ ਹੈ ਮੈਂ ਇਹ ਗੱਲ ਪ੍ਰੈਸ ਦੇ ਰਾਹੀਂ ਕਹਿਣੀ ਚਾਹੁੰਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਤੱਕ ਅਸੀਂ ਸੰਤ ਸਮਾਜ ਵੱਲੋਂ ਸਿੱਖ ਪੰਥ ਵੱਲੋਂ ਇਹ ਅਵਾਰਡ ਉਠਾਈ ਕਿ ਜੋ ਤੁਸੀਂ ਨਵੀਆਂ ਨੁਕਤੀਆਂ ਕੀਤੀਆਂ ਉਹਨਾਂ ਵਿੱਚ ਮਰਿਆਦਾ ਦੀ ਘੋਰ ਅਲੰਘਣਾ ਹੋਈ ਤੁਸੀਂ ਦੇਖੋ ਦੋਖੇ ਇਸ ਗੱਲ ਦਾ ਹੈ ਕਿ ਐਡੀ ਵੱਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਦੋਂ ਕੋਈ ਜ세ਦਾਰ ਲਾਉਣਾ ਜਾਂ ਉਹਦਾ ਸਨਮਾਨਯੋਗ ਉਸ ਨੂੰ ਪਦਵੀ ਤੇ ਸੁਭਾਏਮਾਨ ਕਰਨਾ ਤਾਂ ਸਮੁੱਚੀਆਂ ਸਿੱਖ ਸੰਪਰਦਾਵਾਂ ਨਿਹੰਗ ਸਿੰਘ ਜਥੇਬੰਦੀਆਂ ਸਿੱਖ ਜਥੇਬੰਦੀਆਂ ਨੂੰ ਬੁਲਾ ਕੇ ਉਹਨਾਂ ਦੀ ਨੁਕਤੀ ਕੀਤੀ ਜਾਂਦੀ ਹੈ ਸਿਆਸੀ ਦਖਲ ਨੇ ਇੱਡਾ ਵੱਡਾ ਸਿੱਖ ਕੌਮ ਦੇ ਉੱਤੇ ਸੰਕਟ ਲਿਆ ਕੇ ਖੜਾ ਕੀਤਾ ਕਿ ਤਖਤ ਸ੍ਰੀ ਕੇਸਗੜ ਸਾਹਿਬ ਰਾਤ ਨੂੰ 2:30 ਵਜੇ ਚੱਲਦੇ ਅਖੰਡ ਪਾਠ ਦੌਰਾਨ ਗਿਆਨੀ ਕਲਦੀਪ ਸਿੰਘ ਗੜਗੱਜ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਚਲਦੀ ਪ੍ਰਵਾਹ ਦੌਰਾਨ ਹੀ ਉੱਥੇ ਅਰਦਾਸ ਕਰਕੇ ਉਸ ਦੀ ਨਿਯੁਕਤੀ ਦਾ ਐਲਾਨ ਕੀਤਾ ਔਰ ਤਖਸੀ ਦੇ ਇਸ ਗੜ ਸਾਹਿਬ ਜੀ ਦੇ ਉੱਤੇ ਸਤਿਗੁਰੂ ਜੀ ਦੇ ਪ੍ਰਕਾਸ਼ ਤੋਂ ਬਿਨਾਂ ਇਸ ਰੋਪਾ ਦੇ ਕੇ ਦਸੇਦਾਰ ਦੀ ਮਾਨਤਾ ਦਾ ਐਲਾਨ ਕਰ ਦਿੱਤਾ ਸਮੁੱਚੀਆਂ ਸੰਗਤਾਂ ਤੋਂ ਸਮੁੱਚੇ ਪੰਥ ਤੋਂ ਰਾਤ ਦੇ ਹਨੇਰੇ ਵਿੱਚ ਇਹ ਸਾਰਾ ਕੁਝ ਕੀਤਾ ਗਿਆ ਇਸ ਮਰਜ਼ਾਦਾ ਦੀ ਉਲੰਘਣਾ ਸ਼੍ਰੋਮਣੀ ਕਮੇਟੀ ਵੱਲੋਂ ਸਮੁੱਚੇ ਰੂਪ ਵਿੱਚ ਕੀਤੀ ਗਈ ਹੈ ਔਰ ਗਿਆਨੀ ਕੁਲਦੀਪ ਸਿੰਘ ਆਪਣੇ ਆਪ ਨੂੰ ਇੱਕ ਸਿੱਖ ਵਿਦਵਾਨ ਵੀ ਸਮਝਦੇ ਐ ਔਰ ਸ਼੍ਰੋਮਣੀ ਕਮੇਟੀ ਦੇ ਰਹਿਤ ਮਰਯਾਦਾ ਦੇ ਖਰੜੇ ਦੇ ਪੂਰ ਪੈਰੋਕਾਰ ਵੀ ਮੰਨਦੇ ਐ ਲੇਕਿਨ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਖਰੜਾ ਉਸ ਵਿੱਚ ਇਹ ਗੱਲ ਲਿਖੀ ਹੋਈ ਹੈ ਕਿ ਸ੍ਰੀ ਅਖੰਡ ਪਾਠ ਸਾਹਿਬ ਚਲਦੇ ਦੌਰਾਨ ਕੋਈ ਵੀ ਪ੍ਰੋਗਰਾਮ ਦੂਸਰਾ ਨਹੀਂ ਹੋ ਸਕਦਾ ਪਹਿਲੀ ਗੱਲ ਜਦੋਂ ਅਖੰਡ ਪਾਠ ਸਾਹਿਬ ਚੱਲ ਰਿਹਾ ਸੀ ਯਾਨੀ ਕੁਲਦੀਪ ਸਿੰਘ ਜੀ ਗੜਗੱਜ ਨੂੰ ਆਪ ਇਸ ਗੱਲ ਤੋਂ ਇਨਕਾਰ ਕਰਨਾ ਚਾਹੀਦਾ ਸੀ ਕਿ ਮर्यादा ਦੀ ਉਲੰਘਣਾ ਹੋ ਰਹੀ ਹੈ ਮੈਂ ਇਸ ਤਰ੍ਹਾਂ ਆਪਣੀ ਤਾਜਪੋਸ਼ੀ ਨਹੀਂ ਕਰਾਵਾਂਗਾ। ਔਰ ਤਖਸੀਰੀ ਕੇਸਕਰ ਸਾਹਿਬ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਨਹੀਂ ਹੈ। ਇਸ ਤਰ੍ਹਾਂ ਮੈਂ ਕਦੇ ਵੀ ਪ੍ਰਵਾਨ ਨਹੀਂ ਕਰਾਂਗਾ ਇਸ ਤਰ੍ਹਾਂ ਦੀ ਸੇਵਾ ਨੂੰ ਔਰ ਪਦਵੀ ਨੂੰ। ਲੇਕਿਨ ਉਹਨਾਂ ਨੇ ਇਨਕਾਰ ਤਾਂ ਹੀ ਕਰਨਾ ਸੀ ਆਪ ਅੱਗੇ ਹੋ ਕੇ ਇਹ ਸਾਰਾ ਕੁਝ ਆਪਣੀ ਹਾਜ਼ਰੀ ਵਿੱਚ ਕਰਵਾਇਆ ਔਰ ਸ਼ਰੋਣੀ ਕਮੇਟੀ ਦੇ ਕਰਮਚਾਰੀਆਂ ਨੇ ਕੀਤਾ ਪਹਿਲੀ ਗੱਲ ਇਹ ਮਰਜ਼ਾਦਾ ਦੀ ਵੱਡੀ ਕੋਰ ਉਲੰਘਣਾ ਹੋਈ ਹੈ ਸਾਡਾ ਜਿਹੜਾ ਸਿਸਟਮ ਹੈ ਸੰਤ ਸਮਾਜ ਦਮਦਮੀ ਟਕਸਾਲ ਨਿਹੰਗ ਸਿੰਘ ਜਥੇਬੰਦੀਆਂ ਅਸੀਂ ਕਦੇ ਜਥੇਦਾਰ ਲਾਏ ਨਹੀਂ ਅਸੀਂ ਜਥੇਦਾਰਾਂ ਬਾਰੇ ਕਦੇ ਇਹੋ ਜੀ ਵਿਚਾਰ ਨਹੀਂ ਰੱਖੀ ਕਿ ਜਥੇਦਾਰ ਫਲਾਣਾ ਲਾਓ ਜਾਂ ਉਹ ਲਾਓ ਸਾਨੂੰ ਇਤਰਾਜ਼ ਹੈ ਮਰਯਾਦਾ ਦੀ ਘੋਰ ਉਲੰਘਣਾ ਦਾ ਔਰ ਇਹ ਉਲੰਘਣਾ ਕੀਤੀ ਹੈ ਸ਼੍ਰੋਮਣੀ ਕਮੇਟੀ ਨੇ ਔਰ ਉਸੇ ਦਿਨ ਤੋਂ ਸਿੱਖ ਪੰਥ ਦੇ ਵਿੱਚ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਕਿ ਅੱਜ ਇਹ ਉਲੰਘਣਾ ਕੀਤੀ ਹੈ ਕੱਲ ਨੂੰ ਜਿੱਥੇ ਮਰਜੀ ਕੋਈ ਆਪਣੀ ਮਰਜ਼ੀ ਨਾਲ ਜਿਵੇਂ ਮਰਜੀ ਜਿਸ ਮਰਜ਼ੀ ਵਿਅਕਤੀ ਨੂੰ ਜ세દાર ਬਣਾਉਣ ਦਾ ਐਲਾਨ ਕਰੇਗਾ ਇਸ ਦੇ ਨਾਲ ਪੰਥ ਦੀਆਂ ਵੱਡੀਆਂ ਪਰੰਪਰਾਵਾਂ ਨੂੰ ਬਹੁਤ ਵੱਡੀ ਛੱਟ ਵੱਜੇਗੀ ਔਰ ਵੱਜ ਰਹੀ ਹੈ ਮੈਂ ਅਲਾਨੀਆਂ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਤਾੜਨਾ ਕਰਦਾ ਕਿ 6 ਜੂਨ ਨੂੰ ਅਗਰ ਕਲਦੀਪ ਸਿੰਘ ਗੜਗੱਜ ਜੂਨ 1984 ਦੇ ਖੱਲੂ ਘਾਰੇ ਤੇ ਸੰਦੇਸ਼ ਦੇਵੇਗਾ ਅਸੀਂ ਹਰ ਗੱਜ ਇਹ ਹੋਣ ਨਹੀਂ ਦੇਵਾਂਗੇ ਕਿਉਂਕਿ ਉਸ ਦਿਨ ਸ਼ਹੀਦਾਂ ਦਾ ਦਿਹਾੜਾ ਉਸ ਦਿਨ ਉੱਥੇ ਕੋਈ ਟਕਰਾ ਨਹੀਂ ਹੋਣਾ ਚਾਹੀਦਾ ਇਸ ਲਈ ਮੈਂ ਪਹਿਲਾ ਪ੍ਰੈਸ ਦੇ ਰਾਹੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੱਕ ਆਪਣਾ ਸਨੇਹਾ ਭੇਜ ਰਿਹਾ ਕਿ ਇਸ ਕਾਰਵਾਈ ਨੂੰ ਤੁਰੰਤ ਰੋਕਿਆ ਜਾਏ ਅਗਰ ਗਿਆਨੀ ਕਲਦੀਪ ਸਿੰਘ ਉੱਥੇ ਆ ਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਦਾ ਜਾਂ ਉੱਥੇ ਆ ਕੇ ਸੰਦੇਸ਼ ਦਿੰਦਾ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਸਾਨੂੰ ਹਰ ਹਿੱਲੇ ਜੋ ਵੀ ਕਰਨਾ ਪਿਆ ਅਸੀਂ ਉਸ ਨੂੰ ਸੰਦੇਸ਼ ਦੇਣ ਤੋਂ ਰੋਕਾਂਗੇ ਔਰ ਮੈਂ ਇਸ ਸ਼੍ਰੋਮਣੀ ਕਮੇਟੀ ਨੂੰ ਵੀ ਇਹ ਗੱਲ ਕਹਿ ਰਿਹਾ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਵੀ ਇਹ ਗੱਲ ਕਹਿਣੀ ਚਾਹਨਾ ਕਿ 2 ਮਹੀਨੇ ਤੋਂ ਅਸੀਂ ਇਹ ਬਾਰ ਬਾਰ ਅਪੀਲਾਂ ਕਰ ਰਹੇ ਆ 28 ਤਰੀਕ ਨੂੰ ਵੀ ਧਰਨਾ ਦਿੱਤਾ ਗਿਆ 28 ਮਾਰਚ ਨੂੰ ਸਾਨੂੰ ਸਾਡੇ ਕੋਲ 15 April ਤੱਕ ਦਾ ਸਮਾਂ ਪ੍ਰਧਾਨ ਸਾਹਿਬ ਨੇ ਮੰਗਿਆ ਵੀ 15 April ਤੱਕ ਤੁਸੀਂ ਸਾਨੂੰ ਸਮਾਂ ਦੇ ਦਿਓ ਅਸੀਂ ਇਸ ਮਸਲੇ ਤੇ ਸਾਰੇ ਪੰਥ ਦੀ ਇੱਕ ਸੁਰ ਇਕਤਾ ਕਰਕੇ ਕੋਈ ਨਾ ਕੋਈ ਹੱਲ ਕੱਢਾਂਗੇ 15 ਪਹਿਲ ਲੰਘ ਗਿਆ ਉਸ ਤੋਂ ਬਾਅਦ ਅਸੀਂ ਇੱਥੇ ਮੀਟਿੰਗ ਕੀਤੀ ਔਰ ਅਸੀਂ 10 ਮਈ ਤੱਕ ਦਾ ਸਮਾਂ ਦਿੱਤਾ ਅੱਜ 10 ਮਈ ਦਾ ਵੀ ਸਮਾਂ ਲੰਘ ਗਿਆ ਔਰ ਅੱਜ ਤੱਕ ਵੀ ਇਹਨਾਂ ਨੂੰ ਇਸ ਗੱਲ ਦੀ ਚਿੰਤਾ ਨਹੀਂ ਕਿ ਪੰਥ ਵਿੱਚ ਐਡੀ ਵੱਡੀ ਆਵਾਜ਼ ਉੱਠ ਰਹੀ ਹੈ ਇਹਨਾਂ ਵਿਅਕਤੀਆਂ ਦਾ ਵਿਰੋਧ ਇਨਾ ਵਿਅਕਤੀਆਂ ਦਾ ਵਿਰੋਧ ਹੋ ਰਿਹਾ ਇਸ ਉੱਤੇ ਸਾਰੇ ਪੰਥ ਨੂੰ ਇੱਕ ਥਾਂ ਤੇ ਬਿਠਾ ਕੇ ਇੱਕ ਸੁਰ ਕਰਕੇ ਮਰਿਆਦਾ ਦੀ ਬਹਾਲੀ ਕੀਤੀ ਜਾਏ ਮਰਿਆਦਾ ਦੀ ਉਲੰਘਣਾ ਕੀਤੀ ਹੈ ਤੁਸੀਂ ਵੇਖੋ ਤਖਤ ਸ੍ਰੀ ਪਟਨਾ ਸਾਹਿਬ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਅਵਤਾਰ ਸਥਾਨ ਹੈ ਪ੍ਰਕਾਸ਼ ਸਥਾਨ ਹੈ ਉੱਥੋਂ ਦੇ ਪੰਜ ਸਿੰਘ ਸਹਿਬਾਨਾ ਨੇ ਵੀ ਗਿਆਨੀ ਕਲਦੀਪ ਸਿੰਘ ਬਾਬਾ ਟੇਕ ਸਿੰਘ ਨੂੰ ਤਨਖਾਹਿਆ ਕਰਾਰ ਦਿੱਤਾ ਜਿਹੜਾ ਵਿਅਕਤੀ ਇੱਕ ਤਖਤ ਵੱਲੋਂ ਤਨਖਾਹਿਆ ਕਰਾਰ ਦੇ ਦਿੱਤਾ ਜਾ ਚੁੱਕਾ ਹੈ ਜਿਹਨੂੰ ਦਿੱਤਾ ਗਿਆ ਉਹ ਕਿਵੇਂ ਸੰਦੇਸ਼ ਦੇ ਸਕਦਾ ਤਖਸਰੀ ਪਟਨਾ ਸਾਹਿਬ ਨੂੰ ਇਹ ਅਧਿਕਾਰ ਹੈ ਕਿ ਪੰਥ ਦੇ ਉੱਤੇ ਜਦੋਂ ਵੀ ਕੋਈ ਸੰਕਟ ਆਉਂਦਾ ਤਖਤ ਪਟਨਾ ਸਾਹਿਬ ਹੈ ਹਜੂਰ ਸਾਹਿਬ ਹੈ ਪਹਿਲੀ ਗੱਲ ਤਾਂ ਸਾਡੀ ਤਖਸਾਂ ਦੀ ਇੱਕ ਸੁਰਤਾ ਨੂੰ ਬਹੁਤ ਵੱਡੀ ਢਾਹ ਲੱਗੀ ਇਹਨਾਂ ਦਿਨਾਂ ਦੇ ਵਿੱਚ ਇਸ ਤੋਂ ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਹੋਇਆ ਪੰਜੇ ਤਖਤ ਪੰਦੇ ਤਖਤਾਂ ਦੇ ਜਥੇਦਾਰ ਸਿੰਘ ਸਹਿਬਾਨ ਇੱਕ ਥਾਂ ਤੇ ਬੈਠ ਕੇ ਇੱਕ ਸੁਰ ਹੋ ਕੇ ਪੰਥ ਲਈ ਫੈਸਲੇ ਲੈਂਦੇ ਔਰ ਪੰਥ ਨੂੰ ਫੈਸਲੇ ਸੁਣਾਉਂਦੇ ਸੀ ਇਹ ਪਹਿਲੀ ਵਾਰ ਹੋਇਆ ਕਿ ਤਖਤਾਂ ਦੇ ਵਿੱਚ ਅਸੀਂ ਆਪ ਟਕਰਾ ਪੈਦਾ ਕੀਤਾ ਫਿਰ ਇੱਥੇ ਬਸ ਨੇ ਸ਼੍ਰੋਮਣੀ ਕਮੇਟੀ ਨੇ ਇਸ ਤੋਂ ਅੱਗੇ ਚਾਰ ਕਦਮ ਜਾਂਦੇ ਆ ਆਪਣੇ ਤਖਤਾਂ ਦੇ ਜਿਹੜੇ ਪੰਜ ਪਿਆਰੇ ਅਮਰ ਸੰਚਾਰ ਦੀ ਸੇਵਾ ਨਿਭਾਉਂਦੇ ਆ ਉਹਨਾਂ ਦੀ ਡਿਊਟੀ ਹੈ ਉਹਨਾਂ ਤੋਂ ਆਪਣੇ ਵੱਲੋਂ ਐਲਾਨ ਜਾਰੀ ਕਰਾ ਦਿੱਤੇ ਸਖਸਰੀ ਪਟਨਾ ਸਾਹਿਬ ਦੇ ਉਲਟ ਕਿੱਡੀ ਹਾਸੋਈ ਨਹੀਂ ਗੱਲ ਐ ਕਿ ਤੁਸੀਂ ਅੱਜ ਇੱਥੋਂ ਟੱਕ ਕੇ ਇਹ ਐਲਾਨ ਕਰਾ ਰਹੇ ਹੋ ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਪੰਜ ਪਿਆਰਿਆਂ ਨੇ ਕੋਈ ਤੁਹਾਡੇ ਖਿਲਾਫ ਐਲਾਨ ਕੀਤਾ ਸੀ ਉਸ ਦਿਨ ਸ਼੍ਰੋਮਣੀ ਕਮੇਟੀ ਨੇ ਵਿਰੋਧ ਕੀਤਾ ਸੀ ਕਿ ਪੰਜ ਪਿਆਰਿਆਂ ਨੂੰ ਪੰਥ ਦੇ ਫੈਸਲੇ ਲੈਣ ਦਾ ਕੋਈ ਹੱਕ ਨਹੀਂ ਪੰਜ ਪਿਆਰੇ ਕੇਵਲ ਅਮਰ ਸੰਚਾਰ ਦੀ ਡਿਊਟੀ ਨਿਭਾ ਸਕਦੇ ਆ ਇਸ ਕਰਕੇ ਪੰਥ ਦੇ ਵਿੱਚ ਬਹੁਤ ਵੱਡਾ ਟਕਰਾਅ ਬਣਿਆ ਹੋਇਆ ਸ਼੍ਰੋਮਣੀ ਕਮੇਟੀ ਨੂੰ ਮੈਂ ਇਹ ਗੱਲ ਕਹਿਣੀ ਚਾਹਨਾ ਕਿ ਟਕਰਾਅ ਨੂੰ ਅੱਗੇ ਹੋਰ ਨਾ ਵਧਾਓ ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਨਤੀਜੇ ਚੰਗੇ ਨਿਕਲਣ ਦੀ ਆਸ ਨਹੀਂ ਹੈ ਮੈਂ ਸੰਗਤਾਂ ਨੂੰ ਵੀ ਸਮੁੱਚੇ ਸੰਤ ਸਮਾਜ ਨੂੰ ਵੀ ਸਮੁੱਚੀਆਂ ਨਿਹੰਗ ਸਿੰਘ ਜਥੇਬੰਦੀਆਂ ਨੂੰ ਸਿੱਖ ਜਥੇਬੰਦੀਆਂ ਨੂੰ ਸਿੱਖ ਫੈਡਰੇਸ਼ਨਾਂ ਨੂੰ ਅਪੀਲ ਕਰਦਾ ਕਿ ਉਸ ਦਿਨ 6 ਜੂਨ ਨੂੰ ਜਿਹੜੇ ਵਿਅਕਤੀ ਨੂੰ ਪੰਥ ਨੇ ਮਾਨਤਾ ਹੀ ਨਹੀਂ ਦਿੱਤੀ ਨਾ ਪੰਥ ਦੀ ਮਰਜ਼ਾਦਾ ਨਾਲ ਦੇਖੋ ਸਾਨੂੰ ਵੱਡਾ ਪ੍ਰੋਬਲਮ ਇਹ ਹੈ ਕਿ ਉਹ ਪੰਥਕ ਮਰਜ਼ਾਦਾ ਦੇ ਨਾਲ ਜ세ਦਾਰ ਦੀ ਚੋਣ ਹੀ ਨਹੀਂ ਹੋਈ ਨਾ ਉਹਨੂੰ ਮਰਜ਼ਾਦਾ ਅਨੁਸਾਰ ਉਸ ਦੀ ਕੋਈ ਤਾਜ ਪੋਸ਼ੀ ਕੀਤੀ ਗਈ ਆ ਉਹ ਧੱਕੇ ਨਾਲ ਰਾਤ ਦੇ ਹਨੇਰੇ ਵਿੱਚ ਕੌਮ ਦੇ ਉੱਤੇ ਠੋਸਿਆ ਗਿਆ ਜ਼ਬਰਦਸਤੀ ਉਸ ਨੂੰ ਲਾਇਆ ਗਿਆ ਇਸ ਕਰਕੇ ਐਸਾ ਵਿਅਕਤੀ ਅਗਰ ਸ਼੍ਰੀ ਅਕਾਲ ਤਖਤ ਸਭ ਤੋਂ 6 ਜੂਨ ਨੂੰ ਸੰਦੇਸ਼ ਦੇਵੇਗਾ ਉਸ ਦਾ ਬਹੁਤ ਵੱਡਾ ਟਕਰਾ ਹੋਣ ਦੇ ਅਸਾਰ ਹੈ ਔਰ ਅਸੀਂ ਇਹ ਹਰਗिज ਨਹੀਂ ਹੋਣ ਦੇਵਾਂਗੇ ਦੇਵਾਂਗੇ ਔਰ ਪੰਜਾਬ ਸਰਕਾਰ ਨੂੰ ਵੀ ਮੈਂ ਗੱਲ ਕਹਿਣੀ ਚਾਹਨਾ ਕਿ ਉਸ ਵਕਤ ਜੇ ਇਹੋ ਦਾ ਕੋਈ ਟਕਰਾ ਉੱਥੇ ਬਣਦਾ ਤਾਂ ਪੰਜਾਬ ਸਰਕਾਰ ਆਪਣੀ ਜ਼ਿੰਮੇਵਾਰੀ ਨਿਭਾਵੇ ਪੰਜਾਬ ਸਰਕਾਰ ਦਾ ਵੀ ਫਰਜ਼ ਬਣਦਾ ਕਿ ਜੇਕਰ ਤੁਹਾਨੂੰ ਅਸੀਂ ਪਹਿਲਾਂ ਹੀ ਇਹ ਗੱਲ ਦੱਸ ਰਹੇ ਹਾਂ ਕਿ ਉੱਥੇ ਟਕਰਾ ਹੋਣ ਦੇ ਅਸਾਰ ਬਣਦੇ ਜਾ ਰਹੇ ਆ ਇਨਾਂ ਨੂੰ ਰੋਕਣ ਦੇ ਵਿੱਚ ਪੰਜਾਬ ਸਰਕਾਰ ਆਪਣੀ ਭੂਮਿਕਾ ਨਿਭਾਵੇ ਅਗਰ ਨਹੀਂ ਤਾਂ ਫਿਰ ਇਹ ਜੇ ਟਕਰਾਅ ਹੋਇਆ ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਿਰ ਹੋਏਗੀ ਇਸ ਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਸਿਰ ਹੋਏਗੀ ਅਸੀਂ ਪਹਿਲਾਂ ਹੀ ਅਪੀਲ ਕਰ ਦਿੱਤੀ ਹੈ ਇਸ ਕਰਕੇ ਹਰਗੇ ਜੀ ਅਸੀਂ ਇਹ ਗੱਲ ਹੋਣ ਨਹੀਂ ਦੇਵਾਂਗੇ ਕਿ ਕੁਲਦੀਪ ਸਿੰਘ ਗੜਗਾ ਜੁੱਟ ਕੇ ਸੰਦੇਸ਼ ਦੇਣ ਦੀ ਕਿਉਂਕਿ ਪਹਿਲਾਂ ਵੀ ਸਿੱਖ ਜਥੇਬੰਦੀਆਂ ਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸਿਧਾਂ ਦਾ ਭੋਗ ਪਿਆ ਸੀ ਉੱਥੇ ਜਿਸ ਵਕਤ ਗੜਗੱਜ ਸਰੂਪਾਉ ਦੇਣ ਲੱਗਾ ਜਥੇਬੰਦੀਆਂ ਨੇ ਰੋਕ ਦਿੱਤਾ ਸੀ ਉਹ ਕਹਿਣ ਲੱਗੇ ਤੂੰ ਸਰਪ੍ਰਮਾਨਤ ਜਥੇਦਾਰ ਨਹੀਂ ਤੇਰੇ ਹੱਥੋਂ ਅਸੀਂ ਸਰੂਪਾਉ ਨਹੀਂ ਦੇਣ ਦੇਣੇ ਸ਼ਹੀਦ ਪਰਿਵਾਰਾਂ ਨੂੰ ਇਹ ਪਹਿਲਾਂ ਵੀ ਅਕਾਲ ਤਖਤ ਸਾਹਿਬ ਤੇ ਰੋਕ ਦਿੱਤਾ ਗਿਆ ਸੀ ਇਸ ਲਈ 6 ਜੂਨ ਨੂੰ ਗਿਆਨੀ ਕਲਦੀਪ ਸਿੰਘ ਗੜਗੱਜ ਸੰਦੇਸ਼ ਦੇਣ ਦੀ ਖੇਚਲਾ ਨਾ ਕਰੇ ਅਗਰ ਸ਼੍ਰੋਮਣੀ ਕਮੇਟੀ ਫੇਰ ਵੀ ਨਹੀਂ ਹਟਦੀ ਵਿਜੇਤਾ ਤਾਂ ਜੇ ਕੋਈ ਉੱਥੇ ਟਕਰਾਅ ਹੋਏਗਾ ਕਿਸੇ ਵੀ ਤਰ੍ਹਾਂ ਦਾ ਉਹਦੀ ਜ਼ਿੰਮੇਵਾਰੀ ਸ਼੍ਰੋਮਣੀ ਕਮੇਟੀ ਦੀ ਹੋਏਗੀ ਔਰ ਪੰਜਾਬ ਸਰਕਾਰ ਦੀ ਹੋਏਗੀ। ਬਾਈ ਹਰ ਸਾਲ ਜਿਹੜਾ 6 ਜੂਨ ਦੇ ਉੱਪਰ ਜਿਹੜਾ ਸ਼੍ਰੀ ਗੁਰੂ ਸਾਹਿਬ ਦੇ ਜਥੇਦਾਰ ਦੇ ਵੱਲੋਂ ਸੰਦੇਸ਼ ਦਿੱਤਾ ਜਾਣਾ ਹੁੰਦਾ ਜੀ ਔਰ ਅਗਰ ਜੇ ਗਿਆਨੀ ਕੁਲਦੀਪ ਸਿੰਘ ਗੱਜ ਨਹੀਂ ਦਿੱਤੇ ਤਾਂ ਤੁਹਾਡੀ ਕੀ ਸਲਾਹ ਹੈ ਕਿ ਵੀ ਇਹਨਾਂ ਦੀ ਜਗ੍ਹਾ ਤੇ ਹੋਰ ਸੰਦੇਸ਼ ਕੋਈ ਜਾਰੀ ਕਰ ਸਕਦਾ ਸਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਨੌ ਸਿੰਘ ਸਹਿਬਾਨ ਹਨ। ਉਹਨਾਂ ਚੋਂ ਕੋਈ ਵੀ ਇੱਥੇ ਨੁਮਾਇੰਦਗੀ ਕਰ ਸਕਦਾ ਸ੍ਰੀ ਅਕਾਲ ਤਖਸਾਲ ਦੀ ਦੇ ਹੈੱਡ ਗ੍ਰੰਥੀ ਹੈ ਉਹ ਵੀ ਸੰਦੇਸ਼ ਦੇ ਸਕਦੇ ਆ ਬੜੇ ਰਾਹ ਇਸ ਕਰਕੇ ਹੈੱਡ ਗ੍ਰੰਥੀ ਜਾਂ ਸਿੰਘ ਸਹਿਬਾਨਾਂ ਦੇ ਰਤਬੇ ਵੀ ਬਹੁਤ ਸਤਿਕਾਰਯੋਗ ਹੈ ਉਹ ਉੱਥੇ ਸੰਦੇਸ਼ ਦੇਣ ਕੌਮ ਨੂੰ ਕੋਈ ਟਕਰਾਅ ਨਹੀਂ ਜਿਹੜਾ ਜਥੇਦਾਰ ਸਰਪ੍ਰਮਾਨਤ ਨਹੀਂ ਉਹਦਾ ਸੰਦੇਸ਼ ਕੌਮ ਕਦੇ ਨਹੀਂ ਮੰਨ ਸਕਦੀ ਨਾ ਮੰਨਿਆ ਜਾਏਗਾ ਭਾਜਪੀ ਸੀ ਕਹਿੰਦੀ ਹੈ ਕਿ ਜਥੇਦਾਰ ਲਾਣ ਦਾ ਅਧਿਕਾਰ ਸਿਰ ਸਾਡੇ ਕੋਈ ਹੈ ਇਹ ਦੇਖੋ ਐਸਐਡੀਪੀਸੀ ਨੂੰ ਇਹ ਅਧਿਕਾਰ ਨਹੀਂ ਹੈ ਕਿ ਰਾਤ ਨੂੰ 2:30 ਵਜੇ ਉੱਠ ਕੇ ਜਥੇਦਾਰ ਲਾਵੇ SDPC ਮਰਜ਼ਾਦਾ ਦੀ ਘੋਰ ਉਲੰਘਣਾ SDPC ਨੇ ਕੀਤੀ ਹੈ ਇੱਕ ਅੱਜ ਤੱਕ ਤੁਸੀਂ ਜਦੋਂ ਦਾ ਸ਼੍ਰੋਮਣੀ ਕਮੇਟੀ ਬਣੀ ਹੈ ਦੱਸੋ ਇੱਕ ਵੀ ਐਗਜ਼ੈਂਪਲ ਹੈ ਕਿ ਇਸ ਤਰ੍ਹਾਂ ਜਥੇਦਾਰ ਦੀ ਨੁਕਤੀ ਕੀਤੀ ਹੋਵੇ ਇਹ ਸ਼੍ਰੋਮਣੀ ਕਮੇਟੀ ਨੇ ਸ਼ਰੇਆਮ ਧੱਕਾ ਕੀਤਾ ਔਰ ਜਾਣ ਬੁੱਝ ਕੇ ਕੀਤਾ ਪਤਾ ਹੋਣ ਦੇ ਬਾਵਜੂਦ ਵੀ ਇਹ ਸ਼੍ਰੋਮਣੀ ਕਮੇਟੀ ਦੇ ਜਥੇਦਾਰਾਂ ਨੂੰ ਲੱਗਣ ਦਾ ਵਿਧੀ ਵਿਧਾਨ ਹੈ ਕਿ ਜਦੋਂ ਦਸੇਦਾਰ ਲਾਏ ਜਾਂਦੇ ਆ ਉਹਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ ਸਿੰਘ ਸਹਿਬਾਨਾਂ ਦੀ ਚੋਣ ਸਾਰਿਆਂ ਦੀ ਸਲਾਹ ਨਾਲ ਕੀਤੀ ਜਾਂਦੀ ਹੈ ਔਰ ਉਹਦੇ ਲਈ ਬਕਾਇਦਾ ਇੱਕ ਡੇਟ ਰੱਖੀ ਜਾਂਦੀ ਹੈ ਕਿ ਫਲਾਣੇ ਦਿਨ ਸ੍ਰੀ ਅਕਾਲ ਤਖਤ ਸਾਹਿਬ ਦੇ ਦਾ ਦੂਜੇ ਤਖਤਾਂ ਦੇ ਦਸੇਦਾਰਾਂ ਦੀ ਚੋਣ ਹੋਏਗੀ ਉਹਨਾਂ ਦੀ ਤਾਜਦ ਪੁਸ਼ੀ ਹੋਏਗੀ ਸਾਰੀਆਂ ਸੰਪਰਦਾਵਾਂ ਦਮਦਮੀ ਟਕਸਾਲ ਨਿਹੰਗ ਸਿੰਘ ਜਥੇਬੰਦੀਆਂ ਸਿੰਘ ਸੁਭਾਵਾ ਸਮੁਤਿਆਂ ਦਸੇਬੰਦੀ ਉੱਤੇ ਦਸਤਾਰਾਂ ਲੈ ਕੇ ਸਿਰੋਪਾ ਲੈ ਕੇ ਉਹਨੂੰ ਮਾਨਤਾ ਦਿੰਦੀਆਂ ਇਹ ਤਾਂ ਕੁਝ ਹੋਇਆ ਹੀ ਨਹੀਂ ਅਰਗੇਨੇ ਪੰਜ ਸਿੰਘ ਸਭਾ ਨਾਲ ਦੀ ਮੀਟਿੰਗ ਵੀ ਕਰ ਚੁੱਕੇ ਨੇ ਉੱਥੇ ਫੈਸਲੇ ਵੀ ਲੈ ਚੁੱਕੇ ਉਹ ਜਿਹੜਾ ਬੰਦਾ ਇਹਦੇ ਤੱਕ ਕੌਮ ਦੇ ਵਿੱਚ ਜਸੇਦਾਰ ਨਹੀਂ ਮੰਨਿਆ ਗਿਆ ਉਹ ਭਾਵੇਂ 100 ਮੀਟਿੰਗ ਕਰੇ ਉਹਦੇ ਉਹਦੇ ਫੈਸਲਿਆਂ ਨੂੰ ਕੌਮ ਨਹੀਂ ਮੰਨਦੀ ਪਪਾ ਜੀ ਪਹਿਲੇ ਜਿਹੜੇ ਜੱਜਦਾਰ ਸਭਾਨ ਹੈਗੇ ਉਹਨਾਂ ਦੇ ਅੱਖ ਦੇ ਵਿੱਚ ਤੁਸੀਂ ਬੋਲ ਰਹੇ ਹੋ ਤੇ ਹੁਣ ਜਿਹੜਾ ਸ਼ੇਜੂਨ ਦਾ ਪ੍ਰੋਗਰਾਮ ਉਹਨਾਂ ਨੂੰ ਕੋਈ ਸਰਦ ਪੱਤਰ ਵੀ ਹੈਗਾ ਸੀ ਮੈਂ ਜਿਹੜੇ ਸਿੰਘ ਸਹਿਬਾਨ ਹੈਗੇ ਉਹਨਾਂ ਨੂੰ ਅਸੀਂ ਟਿੱਖੀਆਂ ਭੇਜੀਆਂ ਹੋਈਆਂ 6 ਜੂਨ ਦੇ ਸਿੰਘ ਸਹਿ ਇਨਾ ਸਮਾਗਮਾਂ ਤੇ ਸਿੰਘ ਸਾਹਿਬ ਗਾਨੀ ਰਵੀਰ ਸਿੰਘ ਜੀ ਸੁਲਤਾਨ ਸਿੰਘ ਜੀ ਦੁੱਧੇ ਸਿੰਘ ਸਹਿਬਾਨਾਂ ਨੂੰ ਸਾਰਿਆਂ ਨੂੰ ਅਸੀਂ ਸੱਦੇ ਪੱਤਰ ਭੇਜੇ ਹੋਏ ਆ ਸਿੱਧੀ ਸਮਾਗਮਾਂ ਦੇ ਵਿੱਚ ਆਉਣ ਲਈ ਅਗਲੇ ਪ੍ਰੋਗਰਾਮ ਤੁਹਾਡੇ ਬਾਦਲਪਿੰਡ ਨੂੰ ਸੀਗੇ ਉਹ ਉਹ ਰਹਿਣਗੇ ਉਸੇ ਦੇ ਉੱਤੇ ਜਿਹੜਾ ਸਾਡਾ ਪ੍ਰੋਗਰਾਮ ਦੇਖੋ 11 ਜੂਨ ਦਾ ਬਾਦਲਪਿੰਡ ਸੁਖਵੀਰ ਸਰਦਾਰ ਸੁਖਵੀਰ ਸਿੰਘ ਬਾਦਲ ਉਹ ਸ਼ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਸ਼ਰੋਮਣੀ ਅਕਾਲੀ ਦਲ ਤੇ ਸ਼ਰੋਮਣੀ ਕਮੇਟੀ ਦੋਨੋਂ ਸੰਸਥਾ ਬਰਾਬਰ ਚੱਲ ਰਹੀਆਂ ਇਸ ਕਰਕੇ ਉਹਦੀ ਜ਼ਿੰਮੇਵਾਰੀ ਬਣਦੀ ਆ ਉਹ ਜ਼ਿੰਮੇਵਾਰੀ ਨਹੀਂ ਨਿਭਾ ਰਹੇ ਇਸ ਕਰਕੇ ਜਿਹੜਾ ਸਾਡਾ 11 ਦਾ ਪ੍ਰੋਗਰਾਮ ਹੈ ਉਹ ਅਸੀਂ ਪੱਕਾ ਰੱਖਿਆ ਹੋਇਆ ਅਸੀਂ ਬਾਦਲਪਿੰਡ ਧਰਨਾ ਦੇਣ ਜਾਵਾਂਗੇ ਉਸ ਦਿਨ ਅੱਛਾ 6 ਜੂਨ ਵਾਲੇ ਦਿਨ ਵਿਰੋਧ ਕਿਸ ਤਰੀਕੇ ਨਾਲ ਹੋਵੇਗਾ ਰੋਕਿਆ ਜਾਏਗਾ ਉਹਨਾਂ ਨੂੰ ਜੇਕਰ ਤੁਹਾਨੂੰ ਰੋਕ ਲਿੱਤਾ ਜਾਂਦਾ ਤੇ ਫਿਰ ਕੀ ਸਵਿਜ ਹੈ ਅਸੀਂ ਗਿਆਨੀ ਖਲਦੀਪ ਸਿੰਘ ਨੂੰ ਹਰ ਹਿੱਲੇ ਸੰਦੇਸ਼ ਦੇਣ ਤੋਂ ਰੋਕਾਂਗੇ ਤੁਸੀਂ 6 ਜੂਨ ਨੂੰ ਖੁਦ ਸ਼ਾਮਲ ਹੋਗੇ ਅਸੀਂ ਸਾਰੇ ਅਸੀਂ ਹਰ ਤਰ੍ਹਾਂ ਦਾ ਪ੍ਰਬੰਧ ਕਰਾਂਗੇ ਮੈਨੂੰ ਜਾਣਾ ਪਿਆ ਮੈਂ ਵੀ ਜਾਊਂਗਾ ਅਸੀਂ ਸਾਰਾ ਪ੍ਰਬੰਧ ਇਸ ਦਾ ਕਰਾਂਗੇ ਕਿ ਅਸੀਂ ਗਿਆਨੀ ਕਲਦੀਪ ਸਿੰਘ ਗੜਗੱਜ ਨੂੰ ਸੰਦੇਸ਼ ਨਹੀਂ ਦੇਣ ਦੇਵਾਂਗੇ ਅਖਾਲਸ ਜਿਹਦੇ ਚਿਹੇਦਾਰੇ ਗੜਗੱਜਾ ਬੁਲਾਏ ਗਏ ਨੇ ਉਹਨਾਂ ਦਾ ਮਾਫੀ ਦਾ ਸਿਲਸਲਾ ਬੱਧਾ ਜਾ ਰਿਹਾ ਜੀ ਸਿੰਘ ਢੱਡੀਆਂ ਵਾਲੇ ਨੂੰ ਮੱਕ ਦਿੱਤੀ ਮੈਂ ਇੱਕ ਬੇਨਤੀ ਕਰਦਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿਸੇ ਨੂੰ ਮੁਆਫ ਕਰਨਾ ਇਹ ਗੁਰੂ ਸਾਹਿਬ ਦੇ ਸਮੇਂ ਤੋਂ ਪਰੰਪਰਾ ਚੱਲੀ ਆਈ ਹੈ ਪਰ ਉਹਦਾ ਇੱਕ ਵਿਧੀ ਵਿਵਧਾਨ ਆ ਉਹਦੀ ਮਰਜ਼ਾਦਾ ਉਹਦੀ ਮਰਜ਼ਾਦਾ ਦੀ ਪਾਲਣਾ ਹੀ ਨਹੀਂ ਕੀਤੀ ਗਈ ਪਹਿਲੀ ਗੱਲ ਤਾਂ ਜੀ ਮੈਂ ਇੱਥੇ ਸਵਾਲ ਉਠਾ ਰਿਹਾ ਕਿ ਉਹ ਜਥੇਦਾਰ ਸਰਪ੍ਰਬੰਧਤ ਹੀ ਨਹੀਂ ਜਿਹੜਾ ਜਥੇਦਾਰ ਪ੍ਰਬੰਧਤ ਹੀ ਨਹੀਂ ਉਹ ਕਿਸੇ ਨੂੰ ਮਾਫੀ ਦੇ ਕੇ ਜਾਂ ਕਿਸੇ ਨੂੰ ਸਨਮਾਨ ਦੇਣ ਦਾ ਉਹਦਾ ਅਧਿਕਾਰ ਹੀ ਨਹੀਂ ਆ ਉਹਦੇ ਕੋਲ ਹੱਕ ਹੀ ਨਹੀਂ ਇਹ ਜੀ ਜਥੇਦਾਰ ਗਰਗੱਟੀ ਨਿਪਟਦੀ ਰਹੀ ਹੈ ਦੋ ਦੇ ਸੰਬੰਧ ਦੇ ਫੈਸਲੇ ਨੂੰ ਰਾਤੇ ਕਰਨ ਦੇ ਨਹੀਂ ਕਿ ਇਹਨੇ ਕਿਤੇ ਮੰਨਿਆ ਜਾਂਦਾ ਦੇਖੋ ਜੀ ਇਸ ਗੱਲ ਦਾ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਮੈਨੂੰ ਵੀ ਪਤਾ ਜਿਨ੍ਹਾਂ ਕੰਮਾਂ ਲਈ ਇਹ ਸਾਰਾ ਕੁਛ ਰਾਤ ਦੇ ਹਨੇਰੇ ਵਿੱਚ ਕੀਤਾ ਗਿਆ ਉਹ ਇਸੇ ਕੰਮ ਲਈ ਕੀਤਾ ਗਿਆ ਕਿ ਜੋ ਅਕਾਲ ਤੱਕ ਸਭੀਆਂ ਪਰੰਪਰਾਵਾਂ ਤੱਕ ਸਾਡੀਆਂ ਪਰੰਪਰਾਵਾਂ ਉਹਨਾਂ ਨੂੰ ਛਿੱਕੇ ਟੰਗ ਦਿੱਤਾ ਗਿਆ ਇਸ ਕਰਕੇ ਇਹ ਐਡਾ ਵੱਡਾ ਦੁਖਾਂਤ ਕੌਮ ਦੇ ਵਿੱਚ ਖੜਾ ਕਰ ਦਿੱਤਾ ਹੈ ਸ਼੍ਰੋਮਣੀ ਕਮੇਟੀ ਦਾ ਕੰਮ ਕੀ ਹੈ ਜੀ ਤੁਸੀਂ ਅੱਜ ਤੱਕ ਮੈਂ ਸ਼੍ਰੋਮਣੀ ਕਮੇਟੀ ਦੇ ਸਭ ਤੋਂ ਵੱਧ ਸਤਿਕਾਰ ਚ ਬੋਲਦਾ ਰਿਹਾ ਅੱਗੇ ਵੀ ਮੈਂ ਸਤਿਕਾਰ ਚ ਹੀ ਆਂ ਗੁਰਸਾ ਮੰਦੀ ਸਾਡੀ ਸੰਸਥਾ ਲੇਕਿਨ ਸ਼੍ਰੋਮਣੀ ਕਮੇਟੀ ਟਕਰਾਅ ਵਾਲੇ ਪਾਸੇ ਸਿੱਖਾਂ ਨੂੰ ਤੋੜ ਰਹੀ ਹੈ ਦੁੱਖ ਵਾਲੀ ਹੈ ਇਸ ਗੱਲ ਦੁੱਖ ਹੈ ਇਸ ਗੱਲ ਦਾ ਸ਼੍ਰੋਮਣੀ ਕਮੇਟੀ ਨੇ ਤਾਂ ਸਾਰੀਆਂ ਦਸੇਬੰਦੀਆਂ ਨੂੰ ਸਾਰੇ ਸਿੱਖ ਪੰਥ ਨੂੰ ਇੱਕ ਥਾਂ ਤੇ ਇਕੱਠਾ ਕਰਨਾ ਸਾਰਿਆਂ ਨੂੰ ਇੱਕ ਜੁਟ ਕਰਨਾ ਸਾਰਿਆਂ ਨਾਲ ਬੈਠ ਕੇ ਗੁਰਮਤਾ ਕਰਨਾ ਸਾਰਿਆਂ ਦੇ ਇਤਰਾਜ਼ ਸੁਣਨੇ ਸਾਰਿਆਂ ਦੀ ਤਸੱਲੀ ਕਰਾਉਣੀ ਔਰ ਸ਼੍ਰੋਮਣੀ ਕਮੇਟੀ ਉਲਟੇ ਪਾਸੇ ਤੁਰੀ ਹੋਈ ਹੈ ਸ਼੍ਰੋਮਣੀ ਕਮੇਟੀ ਕੌਮ ਦੇ ਵਿੱਚ ਟਕਰਾਅ ਵਾਲੇ ਰਾਹ ਤੇ ਤੁਰੀ ਹੋਈ ਹੈ ਨਾ ਨੇ ਅਭੀ ਮਈਤੇ ਸਾਹਿਬ ਜਿਹੜਾ 6 ਜੂਨ ਵਾਲਾ ਦਿਹਾੜਾ ਮਨਾਇਆ ਜਾਣਾ ਤਾਂ ਪਿਛਲੇ ਸਮੇਂ ਦੇ ਵਿੱਚ ਵੀ ਜਿਹੜੇ ਐਡਵੋਕੇਟ ਧਾਮੀ ਸਾਹਿਬ ਨੇ ਪ੍ਰਧਾਨ ਸਾਹਿਬ ਨੇ ਇੱਥੇ ਪਹੁੰਚਦੇ ਹੁੰਦੇ ਨੇ ਤੇ ਇਸ ਵਾਰ ਵੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਨੁਮਾਇंदे ਹਾਜ਼ਰੀ ਭਰਨ ਇਹ ਸ਼ਹੀਦੀ ਸਮਾਗਮ ਜਿਹੜਾ ਹੈਗਾ ਨਾ ਜੀ ਸਮੁੱਚੇ ਪੰਥ ਵੱਲੋਂ ਇੱਥੇ ਕੀਤਾ ਜਾਂਦਾ ਸੱਦਾ ਪੱਤਰ ਸਾਰਿਆਂ ਨੂੰ ਦਿੱਤਾ ਹੋਇਆ ਇਸ ਕਰਕੇ ਜਿਹੜੀਆਂ ਵੀ ਸਤਕਾਰਤ ਸਖਸ਼ੀਅਤਾਂ ਸੰਤ ਮਹਾਪੁਰ ਸਿੰਘ ਸਹਿਬਾਨ ਆਉਣਗੇ ਉਹਨਾਂ ਦਾ ਸਾਰਿਆਂ ਦਾ ਪੂਰਾ ਸਨਮਾਨ ਕੀਤਾ ਜਾਏਗਾ ਇੱਥੇ ਇੱਥੇ 6 ਜੂਨ ਨੂੰ ਜੀ ਸਵੇਰ 9 ਕਿਉਂਕਿ ਸ੍ਰੀ ਅਕਾਲ ਤਖਸਾਲ ਤੱਕ ਸਭ 8 ਵਜੇ ਖਨਪੜ ਸਾਹਿਬ ਦੇ ਭੋਗ ਪੈਂਦੇ ਆ ਅਸੀਂ ਇੱਥੇ ਸਵੇਰ 9 ਵਜੇ ਸਮਾਪਤੀ ਕਰਦੇ ਆ 10 ਵਜੇ ਮੇਨ ਖਾਲਸਾ ਦੀਵਾਨ ਦੇ ਅੰਦਰ ਕੀਰਤਨ ਆਰੰਭ ਹੋ ਜਾਏਗਾ 10 ਵਜੇ ਤੋਂ ਬਾਅਦ ਲਗਭਗ ਸ਼ਾਮ ਦੇ 4 ਵਜੇ ਤੱਕ ਸ਼ਹੀਦੀ ਸਮਾਗਮ ਲਗਾਤਾਰ ਜਾਰੀ ਰਹੇਗਾ ਜਿਹਦੇ ਵਿੱਚ ਗੁਰੂ ਸਿੱਖ ਪੰਥ ਦੇ ਪ੍ਰਸਿੱਧ ਰਾਗੀ ਜਥੇ ਢਾਡੀ ਜਥੇ ਕਥਾਵਾਚਕ ਸੰਤ ਮਹਾਪੁਰਖ ਸਿੰਘ ਸਹਿਬਾਨ ਉਹ ਆ ਕਰਕੇ ਕੌਮ ਨੂੰ ਇੱਥੇ ਸੰਦੇਸ਼ ਦੇਣਗੇ ਔਰ ਗੁਰਮਤਿ ਦੀਆਂ ਵਿਚਾਰਾ ਸੰਗਤ ਨੂੰ ਸਰਵਣ ਕਰਵਾਉਣਗੇ ਤੁਹਾਡੀ 6 ਜੂਨ ਦੇ ਸਮਾਰਨ ਦੇ ਵਿੱਚ ਸ਼ਮੂਲੀਅਤ ਨੂੰ ਲੈ ਕੇ ਵੀ ਮੈਂ ਪਹਿਲਾਂ ਵੀ ਸਵਾਲ ਕੀਤਾ ਕਿ ਤੁਸੀਂ ਉਸ ਸਵਾਗਤ ਤੇ ਸ਼ਾਮਲ ਹੋਣ ਜਾ ਰਹੇ ਹੋ ਕਿ ਨਹੀਂ ਜੇ ਕਲਦੀਪ ਸਿੰਘ ਗੜਕਾਜ ਬੋਲੇਗਾ ਉਹਨੂੰ ਨਹੀਂ ਰੋਕਦੇ ਮੈਂ ਸੰਗਤਾਂ ਦਾ ਵੱਡਾ ਕਾਫਲਾ ਲੈ ਕੇ ਖੁਦ ਜਾਊਗਾ ਜੀ ਉੱਥੇ ਇੱਕ ਜਿਹੜਾ ਆਪਣਾ ਪਿਛਲੇ ਦਿਨਾਂ ਦੇ ਵਿੱਚ ਜਲਦੀਪ ਸਿੰਘ ਢੱਲੀਆਂ ਵਾਲੇ ਨੂੰ ਲੈ ਕੇ ਫਿਰਦਾ ਹੋਇਆ ਉਹਨੂੰ ਤੁਸੀਂ ਕਿਹਾ ਦੋ ਜੀ ਉਹਨਾਂ ਨੇ ਤੇ ਵੀ ਕਹਿ ਦਿੱਤਾ ਕਿ ਮੈਂ ਤਾਂ ਮਾਫੀ ਮੰਗਣ ਆ ਗਿਆ ਤੁਹਾਡਾ ਨਾਮ ਲੈ ਨਹੀਂ ਮੈਂ ਮੈਂ ਸਿੱਧੀ ਗੱਲ ਕਹਤੀ ਜੀ ਕਿ ਉਹ ਜਥੇਦਾਰ ਨੂੰ ਹੱਕ ਹੀ ਨਹੀਂ ਹੈ ਜਿਹੜਾ ਕੌਮ ਚ ਪ੍ਰਵਾਨ ਨਹੀਂ ਉਹ ਕਿਸੇ ਨੂੰ ਮਾਫ ਕਰੇ ਕਿਸੇ ਨੂੰ ਸਨਮਾਨ ਕਰੇ ਉਹਦਾ ਅਧਿਕਾਰ ਖੇਤਰੀ ਨਹੀਂ ਹੈ ਜਿਹੜਾ ਜਥੇਦਾਰ ਸਰ ਸਰ ਪ੍ਰਵਾਨਤ ਹੋਊਗਾ ਉਹ ਜਿਹੜਾ ਮਰਜ਼ੀ ਫੈਸਲਾ ਲਵੇ ਔਰ ਉਹਦਾ ਫੈਸਲਾ ਕੌਮ ਪ੍ਰਵਾਨ ਕਰੇਗੀ ਜਿਹੜਾ ਬਿਆਨ ਦਿੱਤਾ ਉਹਦੀ ਗੱਲ ਕਰਨ ਜਿਹੜਾ ਟੱਡੇ ਵਾਲੇ ਨੇ ਉਹਦੇ ਬਿਆਨ ਦਿੱਤਾ ਕਿ ਕਿਸੇ ਵੀ ਆ ਕੇ ਮਾਫੀ ਮੰਗਲੀ ਤੁਹਾਡਾ ਨਾਲ ਇਹ ਕਿਹਾ ਉਹ ਵੀ ਮੇਰੀ ਇੱਕ ਬੇਨਤੀ ਮੇਰੀ ਬੇਨਤੀ ਇਹ ਹੈ ਕਿ ਜਦੋਂ ਪਹਿਲੀ ਗੱਲ ਤਾਂ ਇਹ ਹੈ ਮੈਂ ਉਸ ਮਸਲੇ ਦਾ ਖੁਦ ਹੀ ਵਿਰੋਧ ਕਰ ਰਿਹਾ ਕਿ ਜਥੇਦਾਰ ਨੂੰ ਕੋਈ ਹੱਕ ਨਹੀਂ ਹੈ ਦੂਜੀ ਗੱਲ ਮੈਂ ਹਮੇਸ਼ਾ ਮਰਜ਼ਾਦਾ ਦੇ ਉੱਤੇ ਸਿੱਖ ਪਰੰਪਰਾਵਾਂ ਦੇ ਉੱਤੇ ਹਮੇਸ਼ਾ ਆਵਾਜ਼ ਉਠਾਈ ਹੈ ਇਸ ਕਰਕੇ ਮੈਂ ਕੋਈ ਗੁਨਾਹ ਨਹੀਂ ਕੀਤਾ ਹੋਇਆ ਕਿ ਮੈਨੂੰ ਕੋਈ ਬੰਦਾ ਕਹੇ ਆ ਕੇ ਵੀ ਤੂੰ ਇੱਥੇ ਕਾਲ ਤੱਕ ਸਭ ਤੇ ਆਪਲਾ ਨਾ ਕਰ ਅਸੀਂ ਤਾਂ ਸਿੱਖ ਪਰੰਪਰਾਵਾਂ ਦੇ ਧਾਰਮਿਕ ਮਰਜ਼ਾਦਾ ਦੇ ਸਿੱਖ ਸਿਧਾਂਤਾਂ ਦਾ ਪਹਿਰਾ ਦੇਣ ਵਾਲੇ ਹੋਕਾ ਦੇਣ ਵਾਲੇ ਗੁਰੂ ਘਰ ਦੇ ਨਮਾਣੇ ਸੇਵਕ ਹੈ ਇਸ ਕਰਕੇ ਸਾਨੂੰ ਉਹਦੇ ਬਰਾਬਰ ਜਾਂ ਉਹ ਬੰਦੇ ਕੋਈ ਕਹਿਣ ਅਸੀਂ ਉਹਦੇ ਬਰਾਬਰ ਸਾਨੂੰ ਨਹੀਂ ਖੜਾ ਕੀਤਾ ਜਾ ਸਕਦਾ ਇਹ ਜਿਹੜੀ ਇੱਕ ਹੋਰ ਗੱਲ ਕਹੀ ਗਈ ਕਿ ਸਾਰੀਆਂ ਟਕਸਾਲਾਂ ਵਿੱਚ ਡਾਕਟਰ ਹੋ ਕੇ ਪੰਥ ਦੇ ਵਿੱਚ ਜਿਸ ਤਰ੍ਹਾਂ ਅਕਰਮ ਪਰਬਰ ਕਰਨ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਉਹਨੂੰ ਰੋਕਣ ਦੇ ਲਈ ਇਕੱਠੇ ਹੋ ਕੇ ਕੰਮ ਕਰੀਏ ਨਹੀਂ ਅਸੀਂ ਤਾਂ ਬੜੇ ਚਿਰ ਤੋਂ ਕਰ ਰਹੇ ਆ ਇਹ ਅੱਜ ਤੋਂ ਥੋੜੋ ਹੋ ਰਿਹਾ ਦਮਦਮੀ ਟਕਸਾਲ ਤਾਂ ਦਹਾਕਿਆਂ ਤੋਂ ਲੱਗੀ ਹੋਈ ਹੈ ਗੁਰਸਿੱਖੀ ਦੇ ਪ੍ਰਚਾਰ ਪ੍ਰਸਾਰ ਦੇ ਵਿੱਚ ਆਪਣਾ ਯੋਗਦਾਨ ਪਾ ਰਹੀ ਹੈ ਔਰ ਅੱਜ ਵੀ ਹੋ ਰਹੀ ਹੈ ਗੁਰਮਤ ਦੇ ਪ੍ਰਚਾਰ ਦੀਆਂ ਅਮਰ ਸੰਚਾਰ ਦੇ ਪ੍ਰਵਾਹ ਤੇ ਲੜੀਆਂ ਚੱਲ ਰਹੀਆਂ ਇਕੱਠੇ ਤਾਂ ਤਾਂ ਹੀ ਹੋਣਗੇ ਨਾ ਜੇ ਸ਼੍ਰੋਮਣੀ ਕਮੇਟੀ ਕਿਸੇ ਨੂੰ ਇਕੱਠੇ ਕਰਨ ਦਾ ਯਤਨ ਕਰੂਗੀ ਸ਼੍ਰੋਮਣੀ ਕਮੇਟੀ ਨੇ ਤਾਂ ਸਾਰਾ ਖਲਾਰਾ ਪਾਤਾ ਸਾਰੇ ਪੰਥ ਦੇ ਵਿੱਚ ਬਹੁਤ ਵੱਡੀ ਦੁਬਧਾ ਪੈਦਾ ਕਰਤੀ ਹੈ ਬਾਬਾ ਜੀ ਦਮਦਮੀ ਟਿਕਾਣ ਦਾ ਐਸਜੀਪੀਸੀ ਦੇ ਨਾਲ ਜਦੋਂ ਵਖਰੀਵਾ ਵਾਪਤ ਆਤੀ ਉਹਦੇ ਬਾਅਦ ਢੱਡੀਆਂ ਵਾਲਿਆਂ ਨੂੰ ਮਾਕੀ ਟਾਈਮ ਦੀ ਗੱਲ ਸਾਹਮਣੇ ਆਉਗੀ ਹੈ ਇਹ ਸਮਝ ਸਕਦੇ ਆਂ ਕਿ ਇਸੇ ਵਖਰੇਵੇਂ ਦਾ ਕਾਰਨ ਸਾਡਾ ਕੋਈ ਸ਼੍ਰੋਮਣੀ ਕਮੇਟੀ ਨਾਲ ਵਖਰੀਵਾ ਨਹੀਂ ਨਾ ਸਾਡਾ ਕੋਈ ਟਕਰਾ ਸਾਡਾ ਹੈਗਾ ਮਰਜ਼ਾਦਾ ਦੀ ਉਲੰਘਣਾ ਦੀ ਗੱਲ ਵੀ ਮਰ ਜਾਦਾਦੀ ਲੰਗੜਾ ਹੋਈ ਪਾਕਿਸਤਾਨ ਦੇ ਤਖਤ ਸਹਿਬਾਨਾਂ ਦੀਆਂ ਪਦਵੀਆਂ ਦਾ અપમાન ਹੋਇਆ ਤਖਤਾਂ ਦਾ અપમાન ਹੋਇਆ ਪਰ ਜੇਦਰ ਸਾਹਿਬ ਕਹਿੰਦੇ ਨੇ ਕਿ ਇਹ ਮੈਂ ਭਰਾਮਾਂ ਨੂੰ ਜੰਗ ਨੂੰ ਰੋਕਣ ਵਾਸਤੇ ਇਹ ਕੰਮ ਕੀਤਾ ਕਿਹੜੇ ਜਥੇਦਾਰ ਕੁਦੀ ਸਿੰਘ ਗਰਗਸ ਕਹਿ ਰਹੇ ਨੇ ਕਿ ਅਸੀਂ ਭਰਾਮਾਂ ਨੂੰ ਜੰਗਣਾ ਹੋਵੇ ਇਸ ਕਰਕੇ ਸਵੇਰੇ ਸਮਾਗਮ ਕੀਤਾ ਕਿਉਂ ਮਤਲਬ ਜੇ ਜੇ ਨਾ ਕਰਦੇ ਤਾਂ ਉਹ ਜਾਦੇ ਬਿਹਤਰ ਨਹੀਂ ਸੀ ਜੇ ਨਾ ਕਰਦਾ ਇਹ ਨਾ ਇਹ ਕੰਮ ਕਰਦਾ ਖੇਰ ਜਿਆਦਾ ਬਿਹਤਰ ਨਹੀਂ ਸੀ ਹੁਣ ਉਹ ਭਰਾ ਮਾਰੂ ਦੀ ਗੱਲ ਕਰਦਾ ਹੁਣ ਤਾਂ ਭਰਾਵਾਂ 'ਚ ਬਹੁਤ ਵੱਡਾ ਟਕਰਾਅ ਹੋ ਗਿਆ ਸਾਰੀ ਕੌਮ ਦੇ ਵਿੱਚ ਹੀ ਬੜਾ ਵੱਡਾ ਟਕਰਾਅ ਪੈਦਾ ਹੋ ਗਿਆ ਟਕਰਾਅ ਤਾਂ ਉਹਨੇ ਹੀ ਪੈਦਾ ਕੀਤਾ ਨਾ ਜਾਂ ਸ਼੍ਰੋਮਣੀ ਕਮੇਟੀ ਨੇ ਕੀਤਾ ਮੈਂ ਕਹਿੰਦਾ ਤੁਹਾਨੂੰ ਲੱਗਦਾ ਕਿ ਜੱਤੇਦਾਰਾ ਦੀ ਨਿਯੁਕਤੀ ਨੂੰ ਲੈ ਕੇ ਕਾਫੀ ਰਾਜਨੀਤੀ ਕੀਤੀ ਜਾ ਰਹੀ ਹੈ ਇਹ ਰਾਜਨੀਤੀ ਦੀ ਦੇਣੀ ਹੈ ਸਾਰੀ ਜੋ ਕੁਛ ਹੋ ਰਿਹਾ ਇਹ ਰਾਜਨੀਤੀ ਦੇ ਕਾਰਨ ਹੀ ਕੌਮ ਅਜ ਖੇਰੂ ਖੇਰੂ ਹੋਈ ਪਈ ਐ ਐਜੀਪੀਸੀ ਵਿਧਾਨ ਦੀ ਵੀ ਜਿੱਥੇ ਤਾਂ ਨਾ ਕਾਫੀ ਦੂਰੀਆਂ ਦੇਖੀ ਜਾ ਰਹੀ ਐ ਤੁਹਾਨੂੰ ਲੱਗਦਾ ਕਿ ਐਜੀਪੀਸੀ ਵੀ ਕਾਫੀ ਤੱਕ ਦੇ ਫੈਸਲੇ ਲੈ ਕੇ ਦੋ ਘਾਟੇ ਦੂਰੀਆਂ ਦਾਰੀਆਂ ਕੋਈ ਨਹੀਂ ਹੈਗੀਆਂ ਦੂਰੀਆਂ ਤਾਂ ਤਾਂ ਮੰਨੀਆਂ ਨਾ ਜੇ ਸਾਰਿਆਂ ਨੂੰ ਇੱਕ ਜੁਟ ਕਰਕੇ ਕੋਈ ਫੈਸਲਾ ਲੈਂਦੇ ਸਮਝ ਗਏ ਨਾ ਗੱਲ ਜਦੋਂ ਸਾਰਿਆਂ ਨੂੰ ਇੱਕ ਜੁਟੀ ਨਹੀਂ ਕੀਤਾ ਇੱਕ ਥਾਂ ਤੇ ਬਿਠਾਇਆ ਨਹੀਂ ਇਸ ਗੱਲ ਨੂੰ ਅਸੀਂ ਕਿਦਾਂ ਪ੍ਰਮਾਣ ਕਰ ਲਈਏ ਨਹੀਂ ਮੰਨਦੇ ਅਸੀਂ ਅੱਛਾ ਪਿਛੇ ਬੀਤੇ ਦਿਨੀ ਪਾਈ ਰਾਜੂ ਉਹਨਾਂ ਜੀ ਨੂੰ ਜ਼ਥੇਦਾਰ ਕਾਰਕਟਰ ਸਾਹਿਬ ਤੇ ਥਾਪਨ ਦੀ ਵੀ ਗੱਲ ਕੀਤੀ ਗਈ ਕਿ ਉਹਨਾਂ ਨੂੰ ਲਗਾਇਆ ਜਾ ਸਕਦਾ ਹੈ ਇਸ ਨੂੰ ਤੁਸੀਂ ਕਿਵੇਂ ਵੇਖਦੇ ਹੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਕੁਰਬਾਨੀ ਵਾਲੇ ਸਿੱਖ ਨੂੰ ਜਾਂ ਸਰਪ੍ਰਭਾਨਤ ਸਿੰਘ ਨੂੰ ਕਿਸੇ ਗੁਰਮਖ ਆਤਮਾ ਨੂੰ ਜ਼ਥੇਦਾਰ ਲਾਉਂਦੀ ਹੈ ਤਾਂ ਅਸੀਂ ਉਹਦਾ ਸਵਾਗਤ ਕਰਾਂਗੇ ਕਿਉਂਕਿ ਅਸੀਂ ਸ਼ਰੋਣੀ ਕਮੇਟੀ ਦੇ ਜਥੇਦਾਰ ਲਾਉਣ ਦੇ ਵਿਰੋਧ 'ਚ ਨਹੀਂ ਹਗੇ ਅਸੀਂ ਮਰਜ਼ਾਦਾ ਦੀ ਉਲੰਘਣਾ ਦਾ ਵਿਰੋਧ ਕਰ ਰਹੇ ਹਾਂ ਵੀ ਜਿਹੜੀ ਮਰਜ਼ਾਦਾ ਦੀ ਉਲੰਘਣਾ